ਗੱਲ ਜੀ ਸੰਧਾਲੀ ਚੈਨਲ ਤੇ ਆਪ ਜੀ ਦਾ ਸਵਾਗਤ। ਅੱਜ ਦੀ ਤਾਜ਼ਾ ਖਬਰ, ਬਾਬਰੀ ਮਸਜਿਦ ਤੋਂ ਬਾਅਦ ਹੁਣ ਬੰਗਾਲ 'ਚ ਰਾਮ ਮੰਦਰ ਦੀ ਤਿਆਰੀ, ਸਾਲਟ ਲੇਕ ਤੇ ਲੱਗੇ ਪੋਸਟਰ। ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਬੰਗਾਲ ਵਿੱਚ ਮੰਦਰ ਮਸਜਿਦ ਨੂੰ ਲੈ ਕੇ ਰਾਜਨੀਤਿਕ ਜੰਗ ਤੇਜ਼ ਕੀਤੀ ਗਈ ਹੈ। ਵੀਰਵਾਰ ਨੂੰ ਸਾਲਟ ਲੇਕ ਦੇ ਕਈ ਇਲਾਕਿਆਂ ਵਿੱਚ ਅਯੁੱਧਿਆ ਦੀ ਤਰਜ਼ ਤੇ ਵਿਸ਼ਾਲ ਰਾਮ ਮੰਦਰ ਕੰਪਲੈਕਸ ਦੇ ਨਿਰਮਾਣ ਦੇ ਪੋਸਟਰ ਸਾਹਮਣੇ ਆਏ ਹਨ। ਇਹਨਾਂ ਪੋਸਟਰਾਂ ਵਿੱਚ ਸਕੂਲ, ਹਸਪਤਾਲ, ਬਿਰਧ ਆਸ਼ਰਮ ਤੇ ਕਈ ਧਾਰਮਿਕ ਸਹੂਲਤਾਂ ਦਾ ਦਾਅਵਾ ਕੀਤਾ ਗਿਆ ਹੈ। ਇਹ ਪੋਸਟਰ ਸਥਾਨਕ ਭਾਜਪਾ ਨੇਤਾ ਸੰਜੇ ਪੋਇਰਾ ਦੇ ਨਾਮ ਤੇ ਲਗਾਏ ਗਏ ਹਨ। ਸਿਟੀ ਸੈਂਟਰ, ਕਰੁਣਾਮੋਈ ਅਤੇ ਵਿਧਾਨ ਨਗਰ ਤੇ ਹੋਰ ਪ੍ਰਮੁੱਖ ਖੇਤਰਾਂ ਵਿੱਚ ਲਗਾਏ ਗਏ ਪੋਸਟਰਾਂ ਦਾ ਦਾਅਵਾ ਕੀਤਾ ਗਿਆ ਹੈ ਕਿ ਅਯੁੱਧਿਆ ਵਰਗਾ ਰਾਮ ਮੰਦਰ ਲਗਭਗ 4 ਵਿੱਘੇ ਜ਼ਮੀਨ ਤੇ ਬਣਾਇਆ ਜਾਵੇਗਾ। ਲੋਕਾਂ ਨੂੰ ਮੰਦਰ ਦੀ ਉਸਾਰੀ ਲਈ ਪ੍ਰਤੀਕਾਤਮਕ 1 ਰੁਪਏ ਦਾਨ ਕਰਨ ਦੀ ਵੀ ਅਪੀਲ ਕੀਤੀ ਗਈ ਹੈ। ਇਸ ਘਟਨਾ ਮੁਲਤਵ ਤ੍ਰਿਣਮੂਲ ਵਿਧਾਇਕ ਹੁਮਾਯੂੰ ਕਬੀਰ ਵੱਲੋਂ ਮੁਰਸ਼ਿਦਾਬਾਦ ਦੇ ਰੇਜੀਨਗਰ ਵਿੱਚ ਬਾਬਰੀ ਮਸਜਿਦ ਮਾਡਲ ਦੇ ਆਧਾਰ ਤੇ ਬਣਾਈ ਜਾ ਰਹੀ ਮਸਜਿਦ ਦਾ ਨੀਂਹ ਪੱਥਰ ਰੱਖਣ ਤੋਂ ਕੁਝ ਦਿਨ ਬਾਅਦ ਹੀ ਹੋਈ। ਇਸ ਘਟਨਾ ਦਾ 6 ਦਸੰਬਰ 2092 ਦੀ ਘਟਨਾ ਦੀ ਵਰ੍ਹੇਗੰਢ ਤੇ ਬੇਮਿਸਾਲ ਸੁਰੱਖਿਆ ਵਿਚਕਾਰ ਹੋਈ। ਇਹ ਉਸੇ ਦਿਨ ਭਾਜਪਾ ਨੇਤਾ ਨੇ ਮੁਰਸ਼ਿਦਾਬਾਦ ਦੇ ਬਜਾਟੀਆ ਵਿੱਚ ਰਾਮ ਮੰਦਰ ਦੀ ਉਸਾਰੀ ਸ਼ੁਰੂ ਕੀਤੀ ਸੀ। ਹੁਣ ਸਾਲਟ ਲੇਕ ਵਿੱਚ ਅਜਿਹੇ ਪੋਸਟਰ ਲਗਾਉਣ ਨਾਲ ਰਾਜਨੀਤਿਕ ਟਕਰਾਅ ਰਾਜਨੀਤੀ ਦੇ ਪ੍ਰਸ਼ਾਸਨਿਕ ਕੇਂਦਰ ਦੇ ਨੇੜੇ ਪਹੁੰਚ ਗਿਆ ਹੈ, ਜਿਸ ਨੂੰ ਚੋਣ ਮੁਹਿੰਮ ਵਿੱਚ ਇੱਕ ਵਿਸ਼ੇਸ਼ ਪ੍ਰਤੀਕਾਤਮਕ ਸੰਦੇਸ਼ ਮੰਨਿਆ ਜਾ ਰਿਹਾ ਹੈ। ਸੰਜੇ ਪੋਇਰਾ ਨੇ ਇਸ ਨੂੰ ਸਮਾਜਿਕ ਅਤੇ ਅਧਿਆਤਮਿਕ ਅੰਦੋਲਨ ਦੱਸਿਆ। ਉਹਨਾਂ ਕਿਹਾ ਕਿ ਰਾਮ ਰਾਜ ਵਿੱਚ ਰਾਮ ਦਾ ਮੰਦਰ ਹੋਣਾ ਚਾਹੀਦਾ ਹੈ ਤੇ ਅਯੁੱਧਿਆ ਵਰਗਾ ਰਾਮ ਮੰਦਰ ਵਿਧਾਨ ਨਗਰ ਵਿੱਚ ਬਣਾਇਆ ਜਾਵੇ ਤਾਂ ਕਈ ਲੋਕ ਜ਼ਮੀਨ ਦਾਨ ਕਰਨ ਲਈ ਤਿਆਰ ਹਨ। ਕਈ ਲੋਕ ਉਸਾਰੀ ਸਮੱਗਰੀ ਅਤੇ ਮੂਰਤੀਆਂ ਦੇਣ ਦੀ ਇੱਛਾ ਪ੍ਰਗਟ ਕਰ ਰਹੇ ਹਨ। ਪੋਇਰਾ ਨੇ ਦੱਸਿਆ ਕਿ ਭੂਮੀ ਪੂਜਨ ਅਗਲੇ ਸਾਲ 20 ਮਾਰਚ ਨੂੰ ਰਾਮ ਨੌਮੀ ਦੇ ਦਿਨ ਸਵੇਰੇ 10 ਵਜੇ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਸਾਰੇ ਸਨਾਤਨੀ ਹਿੰਦੂ ਇਸ ਵਿੱਚ ਹਿੱਸਾ ਲੈਣਗੇ। ਜੇਕਰ ਕੋਈ ਵੀ ਰੁਪਈਆ ਦਾਨ ਕਰਨਾ ਚਾਹੁੰਦਾ ਹੈ ਤਾਂ ਉਹ ਖੁਸ਼ੀ ਨਾਲ ਇਸ ਨੂੰ ਸਵੀਕਾਰ ਕਰਨਗੇ। ਪੋਸਟਰਾਂ ਵਿੱਚ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਪ੍ਰਸਤਾਵਿਤ ਕੰਪਲੈਕਸ ਵਿੱਚ ਗਰੀਬਾਂ ਦੇ ਹਸਪਤਾਲ, ਬੱਚਿਆਂ ਲਈ ਸਕੂਲ, ਔਰਤਾਂ ਲਈ ਸਿੱਖਿਆ ਸਹੂਲਤਾਂ ਅਤੇ ਬਿਰਧ ਆਸ਼ਰਮ ਸ਼ਾਮਲ ਹੋਣਗੇ। ਪ੍ਰਬੰਧਕ ਦਾ ਕਹਿਣਾ ਹੈ ਕਿ ਇਹਨਾਂ ਦਾ ਰਾਮ ਰਾਜ ਮਾਡਲ ਹੈ ਤੇ ਸ਼ਰਧਾ ਦੇ ਨਾਲ-ਨਾਲ ਸੇਵਾ ਤੇ ਜ਼ੋਰ ਦਿੱਤਾ ਹੈ।
ਵਿਧਾਨ ਨਗਰ ਨਿਗਮ ਦੇ ਅਜੇ ਤੱਕ ਪੋਸਟਰ 'ਤੇ ਕੋਈ ਟਿੱਪਣੀ ਨਹੀਂ ਕੀਤੀ ਗਈ। ਇਹ ਸਪਸ਼ਟ ਨਹੀਂ ਹੋਇਆ ਹੈ ਕਿ ਇੰਨੀ ਵੱਡੀ ਉਸਾਰੀ ਲਈ ਕੋਈ ਰਸਮੀ ਅਰਜ਼ੀ ਜਮ੍ਹਾਂ ਕਰਵਾਈ ਗਈ ਹੋਵੇ, ਪਰ ਖਾਸ ਕਰਕੇ ਸਖਤ ਭੂਮੀ ਵਰਤੋਂ ਨਿਯਮ ਤੇ ਟਾਊਨਸ਼ਿਪ ਵਿੱਚ ਹੈ। ਧੰਨਵਾਦ ਜੀ, ਖਬਰਾਂ ਜੁੜਨ ਲਈ ਬਣੇ ਰਹੋ ਤੇ ਖਬਰਾਂ ਨੂੰ ਲਾਈਕ ਤੇ ਸ਼ੇਅਰ ਕਰ ਦਿਓ।